ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਕੋਲ ਆਪਾਂ ਆਏ ਹਾਂ ਤੇ ਬੱਸ ਸਟੈਂਡ ਦੇ ਲਾਗੇ ਜਿਹੜਾ ਵੀਰ ਜੀ ਹਨਾਂ ਦਾ ਘਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ, ਬਹੁਤ ਵਧੀਆ, ਠੀਕ ਠਾਕ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਵੀ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਤੇ ਫੋਨ ਨੰਬਰ ਬੋਲ ਦਿਆ ਕਰੀ। ਠੀਕ ਹੈ ਜੀ, ਅਜਨਾਲੇ 'ਚ ਬਿਲਕੁਲ ਬੱਸ ਸਟੈਂਡ ਦੇ ਲਾਗੇ ਆਪਣਾ ਘਰ ਹੈ ਨਾ?
ਹਾਂਜੀ ਹਾਂ- ਹਾਂਜੀ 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 ਵੀਰ ਜੀ, ਨਾਲ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਜੀ, ਇੱਕ ਤੇ ਵੀਰ ਜੀ ਸੂਈ ਜੇ, ਇਹਨੂੰ ਗਿਆ ਅੱਜ ਪੰਜ ਕੁ ਦਿਨ ਸੂਈ ਨੂੰ।
ਤੇ ਅੱਜ ਦੋ ਫਿਰ ਨਾ? ਅੱਛਾ, ਤੇ ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਹੋਊਗਾ, ਭਾਵੇਂ ਦਸ ਕਹੀਏ, ਨੌ ਕਿਲੋ ਪੱਕਾ ਲੀਟਰ ਵਾਲਾ।
ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀਰ ਜੀ ਬਾਰਾਂ ਕਿਲੋ ਚਵਾਈ ਜਾਊਗੀ।
ਠੀਕ ਹੈ, ਤੇ ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ ਵੀਰ ਜੀ। ਠੰਡੀ ਠੰਡੀ ਵੀਰ ਜੀ ਬੜੀ ਹੈ ਇਹ, ਭਾਵੇਂ ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੋ ਇਹ ਇਹਦੇ ਥੱਲੇ, ਠੰਡੀ ਬੜੀ ਜੀ।
ਠੀਕ ਠੀਕ ਹੈ, ਠੰਡੀ ਧੀਰੀ ਪੂਰੀ ਹੈ ਜਿਹੜੀ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਵਿਚਾਰੀ ਥੱਲੇ।
ਠੀਕ ਹੈ ਜੀ, ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਠੰਡੀ ਬੜੀ। ਹਾਂਜੀ ਵੀਰ ਜੀ।
ਬੱਚਾ ਕੀ ਜੀ ਮਗਰ?
ਇਹ ਵੀਰ ਜੀ ਵੱਛਾ ਜੀ।
ਮਗਰ ਇਹਦੇ ਵੱਛਾ ਹੈ। ਬਾਕੀ ਹੈਗੀ ਕ੍ਰੋਸ 'ਚ, ਫੈਟ ਇਹਦੀ ਕਾਫੀ ਚੰਗੀ ਆਈ ਜਾਊਗੀ।
ਹਾਂਜੀ ਹਾਂਜੀ।
ਸੂਆ ਕਿੰਨਾ ਵੀਰ ਜੀ ਇਹਦਾ?
ਸੂਆ ਵੀਰ ਜੀ ਦੂਜਾ ਜੀ।
ਸੂਆ ਦੂਸਰਾ ਹੈ।
ਹਾਂਜੀ ਹਾਂਜੀ। ਹੈਗੀ ਠੰਡੀ ਜੀ ਯਾਰ, ਸ਼ਹਿਰ ਦੇ ਵਿੱਚ ਆ ਗਈ।
ਲੈ ਜਾ ਵੀਰ ਜੀ।
ਹੈਗੀ ਵੀਰ ਜੀ ਠੰਡੀ, ਜਿੱਥੇ ਮਰਜ਼ੀ ਭਾਵੇਂ ਖਿਲਾਰ ਕੇ ਬਹਿ ਜਾਓ, ਬਹੁਤ ਹੀ ਠੰਡੀ।
ਠੀਕ ਆ, ਠੀਕ ਹੈ ਜੀ, ਲੈ ਜਾ ਲੈ ਜਾ।
ਹਾਂਜੀ ਹਾਂਜੀ।
ਬਾਕੀ ਕੰਪੈਕਟ ਜੇ ਹਵਾਨਾ ਜਿਹੜਾ ਇਹਦਾ। ਤੇ ਬਾਕੀ ਤੇ ਫਿਰ ਕੀ ਮੁੱਲ ਰੱਖੀਏ ਵੀਰ ਜੀ ਆਪਾਂ ਇਹਦਾ?
ਮੁੱਲ ਤੇ ਵੀਰ ਜੀ ਕਰਨੇ ਤਾਂ ਸੈਂਤੀ ਹਜ਼ਾਰ ਕਰਦੇ ਆ।
ਅੱਛਾ, ਦਿਨ
ਹਾਂਜੀ, ਇਹ ਵੀ ਇਹ ਵੀ ਜੀ ਜੈਸ ਨੂੰ ਪੈਂਤੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ?
ਹਾਂਜੀ ਵੀਰ ਜੀ। ਵੀਰ ਜੀ ਇੱਕ ਹਜ਼ਾਰ ਰੁਪਏ ਮਾਨਤਾਨ ਕਰਦਾ ਚੌਂਤੀ ਹਜ਼ਾਰ ਦੀ। ਹਾਂਜੀ ਹਾਂਜੀ ਵੀਰ ਜੀ।
ਅੱਛਾ, ਚੌਂਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਗੱਭਣ ਆ, ਤੇ ਇਹ ਕਿੰਨਾ ਕੁ ਟਾਈਮ ਲੈ ਜਾਊ ਜੀ?
ਹਾਂਜੀ ਵੀਰ ਜੀ, ਇਹ ਗੱਭਣ ਜੋ। ਹਾਂਜੀ ਹਾਂਜੀ। ਇਹ ਵੀਰ ਜੀ ਅਜੇ ਮੇਰੇ ਅੰਦਾਜ਼ੇ ਨਾਲ ਹਫ਼ਤਾ ਕੁ ਲੈ ਜਾਊਗੀ ਅਜੇ।
ਹਫਤਾ ਲੈ ਜਾਊਗੀ।
ਹਾਂਜੀ, ਲੈ ਜਾਊਗੀ, ਲੈ ਜਾਊਗੀ ਹਫ਼ਤਾ।
ਠੀਕ ਹੈ ਜੀ।
ਬਣੂ ਬਣੂ ਵੀ ਚੰਗੀ ਹੋਈ ਸੀ ਇਹ, ਥਣ ਥੁਣ ਬਹੁਤ ਪਿਆਰਾ ਲੱਗਾ ਜੀ, ਥਣ ਬੜਾ ਪਿਆਰਾ,
ਹਾਂ, ਦੇਖ ਸਕਦੇ ਜੀ। ਬਾਕੀ ਥਣ ਕਾਫੀ ਚੰਗਾ, ਉਤਰਾ ਵੀ ਢਿੱਲਾ ਢੁੱਲਾ ਚੰਗੀ ਆ।
ਢਿੱਲ ਢੁੱਲ ਬੜੀ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਇਹ ਮੈਂ ਜਿੰਨਾ ਕੁ ਲਈ ਸੀ ਨਾ, ਤੇ ਆਂਦੇ ਦੂਸਰੇ ਸੂਬੇ ਅਸੀਂ ਸੋਲਾਂ ਕਿਲੋ ਚੋਇਆ, ਤੇ ਯਾਰ ਕਹਿੰਦੇ ਸੂਆ ਤੀਸਰਾ ਜੀ।
ਹਾਂਜੀ। ਅੱਛਾ ਅੱਛਾ,
ਹਾਂਜੀ, ਤੀਸਰਾ ਸੂਆ ਜੀ, ਤੇ ਚਲੋ ਸੋਲਾਂ ਸਤਾਰਾਂ ਕਿਲੋ ਅਰਕਾਂ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਲਿਆ ਤੋਰ ਦਈਏ ਫਿਰ ਇਹਨੂੰ ਵੀ ਆਪਾਂ। ਬਾਕੀ ਰੰਗ ਰੂਪ ਦੀ ਜਿਹੜੀ ਇਹ ਵੀ ਚੰਗੀ ਹੈ।
ਹਾਂਜੀ ਹਾਂਜੀ। ਡਰਦੀ ਥੋੜੀ ਜੀ।
ਹਾਂ, ਦੇਖ ਸਕਦੇ ਜੀ।
ਇਹ ਹੈਗੀ ਜਰਸੀ ਜੀ ਇਹਦੇ, ਪਰ ਐਚ ਐਫ ਦੇ ਪਿੰਡ ਹੋਈ ਹੈ।
ਠੀਕ ਹੈ ਜੀ।
ਹਾਂਜੀ
ਜਰਸੀ ਐਸ ਐਫ ਕ੍ਰੋਸ ਹੀ ਹੈ ਜਿਹੜੀ, ਫੈਟ ਇਹਦੇ ਵੀ ਚੰਗੀ ਆਈ ਜਾਊਗੀ ਹਨਾ।
ਹਾਂਜੀ ਹਾਂਜੀ ਕਰੋ। ਚੰਗੀ ਚੰਗੀ ਵੀਰ ਜੀ, ਬਾਕੀ ਠੰਡੀ ਠੰਡੀ ਵੀਰ ਜੀ ਇਹ ਵੀ ਬੜੀ ਹੈ।
ਹਾਂ ਹਾਂ ਦੇਖ, ਥਣ ਇਹਦੇ ਵੀ ਚੰਗੇ ਗੈਪ ਤੇ ਆ ਤੇ ਬਾਕੀ ਮਿਲਕ ਵੇਨ ਵੀ ਦੇਖ ਸਕਦੇ ਜੀ।
ਥਾਣ ਬਹੁਤ ਹੀ ਬਹੁਤ ਹੀ ਥਾਣ। ਹਾਂਜੀ ਹਾਂਜੀ, ਤੇ ਮਗਰੋਂ ਵਿਖਾਓ ਵੀਰ ਜੀ। ਹਾਂ, ਠੰਡੀ ਬੜੀ।
ਇਹ ਵੀ ਹੈਗੀ ਠੰਡੀ ਧੀਰੀ, ਜਿੱਥੇ ਮਰਜ਼ੀ ਖਿਲਾਰ ਦੋ।
ਹਾਂਜੀ ਹਾਂਜੀ,
ਲੈ ਜਾ ਫਿਰ ਵੀਰ ਜੀ ਇਹਨਾਂ ਵੀ, ਬਾਕੀ ਆਪੇ ਚੱਲ ਜਾਣਾ ਇਹਨੇ ਅੰਦਰ।
ਹੈਗੀ ਬੜੀ ਠੰਡੀ ਆ।
ਬਾਕੀ ਇਹੋ ਜਿਹੇ ਪਸ਼ੂ ਦਾ ਵਾਧਾ ਹੁੰਦਾ ਵਾ ਜਿਹੜਾ ਕਿ ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਨਿਆਣਾ ਫੜ ਲੇ, ਸਿਆਣਾ ਫੜ ਲੇ। ਬਾਕੀ ਕਈ ਵਾਰੀ ਕਈ ਵੀਰਾਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿੱਲੋ ਘੱਟ ਵੀ ਦੇਈ ਜਾਵੇ, ਪਰ ਪਸ਼ੂ ਜਿਹੜਾ ਠੰਡਾ ਸੀਲ ਹੋਵੇ ਤੇ ਉਹਨਾਂ ਵੀਰਾਂ ਵਾਸਤੇ ਵੀ ਆ। ਤੇ ਇਹਦਾ ਵੀਰ ਜੀ ਆਪਾਂ ਕੀ ਰੱਖਣਾ ਫਿਰ ਮੁੱਲ?
ਇਹਦੇ ਵਿੱਚ ਜਿਸ ਤਰ੍ਹਾਂ ਮਤਲਬ ਕਿ ਰੰਗ ਪਾਏ, ਜੇ ਸੂਈ ਸਹੀ ਹੋਵੇ ਨਾ, ਆਪਾਂ ਫਿਰ ਪੰਜਾਹ ਦੀ ਵੇਚਦੀ ਏ।
ਹਾਂਜੀ ਠੀਕ ਹੈ।
ਜਿਸ ਤਰ੍ਹਾਂ ਉਹਨਾਂ ਦੱਸਿਆ ਹੁੰਦੇ ਵੀ ਤਿਆਰ ਤੇ ਵੀ ਬੜੀ ਜ਼ਿਆਦਾ ਹੁੰਦੀ ਜੇ।
ਹਾਂਜੀ,
ਵੀਰ ਜੀ ਹੁਣ ਆਪਾਂ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ ਕਰਨਾ ਵਿੱਚ ਮਾਨਤਾਨ ਹੋਰ
ਹਾਂਜੀ ਵੀਰ ਜੀ। ਵੀਰ ਜੀ ਦੋ ਛੱਡ ਦਾਂਗੇ ਜੈਸ ਨੂੰ, ਤਰਤਾਲੀ ਹਜ਼ਾਰ ਦੀ ਦੇਣੀ ਹੈ। ਹਾਂਜੀ, ਤਰਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ ਦੇ ਦੇਣੀ ਹੈ। ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਜੇ ਕੋਈ ਫੋਨ ਲਾਵੇ ਮਾਨਤਾਨ ਜੇ ਕੋਈ ਆਏਗਾ ਵੀਰ ਭਰਾ ਕਰ ਦਾਂਗੇ।
ਤੇ ਜੇ ਕਿਸੇ ਨੇ ਜੋੜਾ ਇਕੱਠਾ ਹੀ ਪਾਉਣਾ ਹੋਵੇ ਤੇ ਫਿਰ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਵੀਰ ਜੀ, ਉਹਦੇ ਵਿੱਚ ਥੋੜਾ ਵਾਲਾ ਹੋਰ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਜੀ ਬਸ ਵੀਰ ਜੀ, ਜਿਹੜਾ ਵੀ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ, ਬਾਕੀ ਦੋਵੇਂ ਠੰਡੀਆਂ ਠੰਡੀਆਂ ਜੇ। ਇਹ ਵੀ ਵੀਰ ਜੀ ਬੜੀ ਠੰਡੀ ਠੰਡੀ ਵੱਛੀ ਹੈ।
ਠੀਕ ਹੈ ਜੀ। ਹਾਂ ਦੇਖ ਸਕਦੇ ਜੀ।
ਹਾਂਜੀ, ਭਾਵੇਂ ਜਿਸ ਤਰ੍ਹਾਂ ਮਰਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਖੜੇ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।